ਚਿੱਠੀ ਆਈ ਹੈ ਬੈਂਕ ਚੋਂ, ਗੁਰਪ੍ਰੀਤ ਦੇ ਪਿਓ ਦੀ ਨਾ ਆਈ ਹੋਵੇ, ਕੋਈ ਬਕਾਇਆ ਬੁਕੂਆ ਨਾ ਆਇਆ ਹੋਵੇ, ਮੈਨੂੰ ਤਾਂ ਐਂ ਲੱਗਦੀ ਹੈ। ਪੁੱਛਦੇ ਆਂਗੇ ਫੋਨ ਕਰਕੇ, ਕੀ ਪਤਾ ਕਿਵੇਂ ਆਈ ਹੈ ਇਹ। ਘਰੇ ਤਾਂ ਹੈ ਨਹੀਂ ਕੋਈ ਹੁਣ। ਸਾਰੀ ਕੁੜੀ ਨੂੰ ਪੁੱਛਦੀ ਹਾਂ ਫੋਨ ਕਰਕੇ, ਗੁਰਪ੍ਰੀਤ ਨੂੰ। ਫੋਨ ਲਾਉਣੀ ਆ ਕੁੜੀ ਨੂੰ। ਹਾਂ ਪੁੱਤ, ਕਿਵੇਂ ਐ ਗੁਰਪ੍ਰੀਤ? ਹਾਂ, ਸਤਿ ਸ੍ਰੀ ਅਕਾਲ। ਕਿਵੇਂ ਜਵਾਕ ਜੱਟ ਠੀਕ ਹੈ ਪੁੱਤ? ਹਾਂ, ਤੇ ਚਿੱਠੀ ਜੀ ਆਈ ਸੀ ਬੈਂਕ ਚੋਂ, ਤੇਰਾ ਪਿਓ ਫੌਜੀ ਸੀਗਾ, ਚਾਰ ਪੈਸੇ ਨਾ ਆਏ ਹੋਣ ਕਿਤੇ ਚ। ਆਪਾਂ ਬੈਂਕ 'ਚ ਜਾ ਆਈਏ ਕੁੜੀਏ, ਤੂੰ ਆ ਜਾ। ਹੈਂ, ਪਰਮਜੀਤ ਮੰਡੀ ਗਏ ਹੋਏ ਨੇ ਤੇ ਮਾਨਸਾ ਹੈ ਨਹੀਂ ਮੁੰਡੇ ਤਾਂ ਘਰੇ ਨਹੀਂ, ਤੇ ਫਿਰ ਮੇਰੇ ਹੱਥ 'ਚ ਕਿੱਥੇ ਆਉਂਦੀ ਸੀਗੀ ਚਿੱਠੀ, ਘਰੇ ਹੈ ਨਹੀਂ ਗੇ। ਤੇ ਫਿਰ ਤੂੰ ਕੁੜੀ ਆ ਜਾ, ਕੋਈ ਨਹੀਂ, ਫਿਰ ਰਹਿ ਜੀ, ਕੋਈ ਨਹੀਂ, ਤੇਰਾ ਕੀ ਘਰ 'ਚ ਹੈ ਨਹੀਂ ਕੁਛ। ਆਏ ਉਹਦੀ ਕਦੋਂ ਕਾਹਨੂੰ ਮੁੜਨਾ ਗਾ, ਆ ਜੀ ਕੋਈ ਨਹੀਂ, ਆਪਾਂ ਫਿਰ ਬੈਂਕ 'ਚ ਜਾ ਆਵਾਂਗੇ। ਹਾਂ, ਭਾਈ ਫੜਾ ਕੇ ਗਿਆ ਸੀਗਾ ਮੈਨੂੰ ਚਿੱਠੀ। ਚਾਰ ਪੈਸੇ ਨਾ ਆਏ ਹੋਣੇ ਤੇ। ਚੰਗਾ ਗੁਰਪ੍ਰੀਤ, ਚੰਗਾ ਫਿਰ।
ਹੈਲੋ।
ਹਾਂ,
ਹਾਂ ਮਾਂ, ਠੀਕ ਆ, ਵਧੀਆ।
ਹਾਂ, ਤੇ ਚਿੱਠੀ ਜਿਹੀ ਆਈ ਸੀ ਬੈਂਕ ਚੋਂ।
ਕਾਹਦੀ?
ਤੇਰਾ ਪਿਓ ਫੌਜੀ ਸੀਗਾ।
ਅੱਛਾ।
ਚਾਰ ਪੈਸੇ ਨਾ ਆਏ ਹੋਣ ਕਿਤੇ ਚ। ਆਪਾਂ ਬੈਂਕ 'ਚ ਜਾ ਆਈਏ ਕੁੜੀਏ, ਤੂੰ ਆ ਜਾ।
ਹਾਂ।
ਹੈਂ,
ਕੋਈ ਨਾ, ਮੈਂ ਦੇਖ ਲੈਣੀ ਆ, ਮੈਂ ਆ ਜਾਊਂਗੀ।
ਪਰਮਜੀਤ ਮੰਡੀ ਗਏ ਹੋਏ ਨੇ ਤੇ ਮਾਨਸਾ ਹੈ ਨਹੀਂ ਮੁੰਡੇ ਤਾਂ ਘਰੇ ਨਹੀਂ, ਤੇ ਫਿਰ ਮੇਰੇ ਹੱਥ 'ਚ ਕਿੱਥੇ ਆਉਂਦੀ ਸੀਗੀ ਚਿੱਠੀ, ਘਰੇ ਹੈ ਨਹੀਂ ਗੇ।
ਅੱਛਾ। ਹਾਂ। ਚੱਲ ਇਹ ਵੀ ਲੋਟ ਹੈਗਾ।
ਤੇ ਫਿਰ ਤੂੰ ਕੁੜੀ ਆ ਜਾ, ਕੋਈ ਨਹੀਂ, ਫਿਰ ਰਹਿ ਜੀ, ਕੋਈ ਨਹੀਂ, ਤੇਰਾ ਕੀ ਘਰ 'ਚ ਹੈ ਨਹੀਂ ਕੁਛ।
ਕੋਈ ਨਾ ਚੱਲ। ਇਹ ਨਾ ਆਖਣ ਮਗਰੋਂ ਆ ਗਈ।
ਆਏ ਉਹਦੀ ਕਦੋਂ ਕਾਹਨੂੰ ਮੁੜਨਾ ਗਾ, ਆ ਜੀ ਕੋਈ ਨੀ, ਆਪਾਂ ਫਿਰ ਬੈਂਕ 'ਚ ਜਾ ਆਵਾਂਗੇ।
ਜਾਂ ਨਾ ਕੋਈ ਨਾ, ਚੱਲ ਜਾ ਆਵਾਂਗੇ, ਆ ਜੂਗੀ।
ਹਾਂ, ਭਾਈ ਫੜਾ ਕੇ ਗਿਆ ਸੀਗਾ ਮੈਨੂੰ ਚਿੱਠੀ।
ਅੱਛਾ ਠੀਕ ਆ, ਪੁੱਛਿਆ ਨੀ ਤੂੰ ਫਿਰ?
ਚਾਰ ਪੈਸੇ ਨਾ ਆਏ ਹੋਣੇ ਤੇ।
ਅੱਛਾ ਹਾਂ, ਇਹ ਤਾਂ ਹੈ। ਤੇ
ਚੰਗਾ ਗੁਰਪ੍ਰੀਤ, ਚੰਗਾ।
ਹਾਂ, ਨਾ ਕੋਈ ਨਾ, ਮੈਂ ਆ ਜਾਊਂ ਚੱਲ। ਹਾਂ ਹਾਂ, ਠੀਕ ਹੈ ਚਲ।
ਕੁੜੀ ਹੁਣ ਤਾਂ ਆਉਣ ਵਾਲੀ ਹੋਊਗੀ, ਦੇਖਦੀ ਆ ਮੈਂ। ਬੱਸਾਂ ਤਾਂ ਬਿੰਦੇ ਬਿੰਦੇ ਆਉਂਦੀਆਂ ਨੇ ਗੀਆਂ, ਕਦੇ ਬਹਿਣੀ ਹਾਲ ਤੋਂ ਆ ਜਾ ਕੋਈ ਹੈ। ਦੇਖਦੀ ਆ ਵਿਚਾਰੀ ਨੂੰ, ਜੇ ਕੋਈ ਮੁੰਡਾ ਘਰੇ ਹੁੰਦਾ ਤਾਂ ਚੜਾ ਲਿਆਉਂਦਾ, ਵਿਚਾਰੀ ਆਪੇ ਆਊਗੀ। ਦੇਖਦੀ ਆ ਮੈਂ ਹੁਣ ਜਾ ਕੇ, ਆਉਣ ਵਾਲੀ ਹੈਗੀ ਹੁਣ ਤਾਂ। ਹੈ, ਬੱਸਾਂ ਤਾਂ ਆ ਜਾਣ।
ਐਂ ਬੈਠੀ ਰਹਿੰਦੀ ਆ।
ਓਹੋ, ਇੰਨੀ ਗਰਮੀ, ਸਿਰ ਮੱਚ ਗਿਆ ਧੁੱਪੇ। ਓਹੋ।
ਆਹ ਹੁੰਦੀ ਆ ਮੇਰੀ ਧੀ ਤਾਂ।
ਕਿਵੇਂ ਆ ਮਾਂ?
ਠੀਕ ਹੈ ਪੁੱਤ। ਮੇਰੇ ਦੋਤੇ ਨੂੰ ਲਿਆ ਮੇਰੇ ਦੋਤੇ ਨੂੰ ਲਿਆਉਂਦੀ, ਮੈਂ ਤੈਨੂੰ ਦੇਖਦੀ ਸੀ ਪੁੱਤ।
ਕਿਵੇਂ ਬਾਹਰ ਗਈ ਰਹਿ ਗਈ? ਬਾਹਰ ਗਈ ਰਹਿ ਗਈ ਹੈ?
ਹੋਰ।
ਅੱਛਾ। ਹੋਰ?
ਕਿ ਦਾਦੀ ਕੋਲੇ ਰਹਿ ਜਾਂਦਾ?
ਹਾਂ, ਉਹ ਸਕੂਲ ਗਿਆ ਸੀਗਾ, ਫਿਰ ਆ ਕੇ ਆਪਦੀ ਦਾਦੀ ਕੋਲੇ ਰਹਿ ਜੂ, ਰਹਿ ਪੈਂਦਾ ਗਾ ਉਹ।
ਚੱਲ ਵਧੀਆ ਪੁੱਤ, ਆਹੀ ਰਿਹਾ ਕਰੋ ਮਾਵਾਂ ਧੀਆਂ ਬਣ ਕੇ।
ਹਾਂ, ਹੋਰ ਉਹੀ ਤਾਂ ਹੈ। ਜੇ ਹੋਰ ਕਿਵੇਂ, ਕੀ ਕੰਮ ਸੀ?
ਆਹੀ ਹੁੰਦਾਗਾ। ਕੰਮ ਬਸ ਚਿੱਠੀ ਜਿਹੀ ਆਈ ਸੀ ਬੈਂਕ 'ਚ, ਆਪਾਂ ਬੈਂਕ 'ਚ ਜਾ ਕੇ ਆਉਣਾਗਾ।
ਅੱਛਾ, ਨਾ ਕੋਈ ਨਾ ਚੱਲ।
ਮੁੰਡੇ ਹੈ ਨਹੀਂ ਸੀਗੇ ਘਰੇ, ਫਿਰ ਆਪਾਂ ਜਾ ਆਉਣੇ ਆ ਮਖਾਂ।
ਹਾਂ, ਇਹ ਤਾਂ ਹੈਗਾ। ਤੂੰ ਪਤਾ ਨਹੀਂ ਤੈਨੂੰ ਉਹ ਕਿੱਥੇ ਗਏ ਨੇ?
ਮਾਨਸਾ ਗਏ ਨੇ ਉਹ।
ਅੱਛਾ, ਟਾਈਮ ਲੱਗੂਗਾ?
ਹਾਂ।
ਚੱਲ ਠੀਕ ਆ, ਚੱਲ ਦੇਖਦੇ ਆਂਗੇ ਫਿਰ।
ਚੰਗਾ ਹੋਗਾ ਪੁੱਤ ਤੂੰ ਆ ਗਈ।
ਹੂੰ, ਐਂ ਤਾਂ ਹੈ।
ਪਾਣੀ ਲਿਆਵਾਂ ਪੁੱਤ?
ਹਾਂ, ਪਾਣੀ ਲਿਆ ਦੇ, ਬਾਹਲੀ ਗਰਮੀ, ਕੋਈ ਇੱਕ ਸਾਧਨ ਨਹੀਂ ਮਿਲਿਆ।
ਹੋਰ। ਹੋਰ ਕੀ ਕਰੇ ਫਿਰ ਹੁਣ, ਜੇ ਸੱਦ ਲਿਆ ਨਹੀਂ ਪੈਂਦਾ ਤੈਨੂੰ ਤਾਂ। ਹਾਂ। ਹੋਰ ਪੁੱਤ ਮੰਡੀ ਗਏ ਨੇ ਜਵਾਕ ਤਾਂ, ਫਿਰ ਮੈਂ ਤੈਨੂੰ ਸੱਦ ਲਿਆ।
ਅੱਛਾ, ਐਂ ਤਾਂ ਹੈ।
ਕਿਵੇਂ ਠੀਕ ਸੀ ਸਾਰੇ ਘਰੇ?
ਹਾਂ ਹਾਂ, ਵਧੀਆ ਸੀਗੇ।
ਮੈਂ ਲਿਆਉਣੀ ਹੈ ਚਿੱਠੀ ਹੈਂ ਤੇਰੇ ਪਿਓ ਦੀ ਚਿੱਠੀ।
ਹਾਂ, ਚੱਲ ਚੱਕ ਲੈ, ਦੇਖ ਲੈਨੇ ਕਾਹਦੀ ਹੈਗੀ।
ਇਹ ਚਿੱਠੀ ਆਈ ਤੇਰੇ ਪਿਓ ਦੀ, ਮੈਂ ਲਿਆਉਣੀ ਹੈ, ਪੜ੍ਹ ਕੇ ਦੇਖ ਲੈ ਤੂੰ। ਆਪਾਂ ਹੁਣੀ ਬੈਂਕ 'ਚ ਜਾਂਦੇ ਆ। ਪਤਾ ਨਹੀਂ ਕਾਹਦੀ ਚਿੱਠੀ ਆਈ ਹੈ, ਪੜ੍ਹ ਕੇ ਦੇਖ ਲੈ ਪੁੱਤ, ਮੈਨੂੰ ਤਾਂ ਕਾਸੇ ਦਾ ਪਤਾ ਨਹੀਂ ਹੈਗਾ।
ਵੀ ਚੱਕ ਲੈ ਨਾਲ ਹੀ।
ਲੈ ਪੁੱਤ, ਕਾਪੀ ਵੀ ਲਈ ਮੈਂ ਬੈਂਕ ਵਾਲੀ, ਚੱਲਦੇ ਆਪਾਂ। ਆਹ ਦੇਖ ਪੁੱਤ, ਪੜ੍ਹ ਕੇ ਦੇਖ ਲੈ, ਕੋਈ ਚੈੱਕ ਨਾ ਆਇਆ ਹੋਵੇ ਚਾਰ ਪੈਸੇ। ਆਹ ਦੇਖ, ਚਿੱਠੀ ਆਈ ਹੈ, ਫੌਜੀ ਸੀ ਨਾ ਤੇਰਾ ਪਿਓ।
ਦੇਖਦੀ ਆ ਮੈਂ ਪਾਣੀ ਦੀ ਘੁੱਟ ਪੀ।
ਚੱਲ ਲਿਆਵਾਂ ਪੁੱਤ ਚਾਹ ਦੀ ਘੁੱਟ ਕਰਕੇ?
ਨਾ ਬਸ ਰਹਿਣ ਦੇ, ਚਾਹ ਨੂੰ ਤਾਂ ਬਹਿ ਜਾ ਤੂੰ। ਇਹਦੇ ਤਾਂ ਬਕਾਇਆ ਬਕੂਆ ਖਾ ਖਾ ਆਇਆ ਪਿਆ ਹੈਗਾ।
ਆ ਜਾਓ ਫਿਰ।
ਚੱਲ ਚੱਲੀਏ ਕੇਰਾਂ, ਆਪਾਂ ਚੱਕਦੇ ਨੇ ਬੈਂਕ 'ਚ, ਪਤਾ ਕਰਕੇ ਆਈਏ, ਫੇਰ ਦੇਖਾਂਗੇ ਚਾਹ ਤਾਂ ਆ ਕੇ।
ਹੋਰ ਪੁੱਤ ਐ ਆਏ ਨਹੀਂ ਕਰਦੇ ਹੁੰਦੇ, ਕਾਹਲਾਂ ਨਹੀਂ ਆਉਂਦੀਆਂ ਦੀਆਂ ਮਸਤੀਆਂ।
ਹੈਗੀ ਕੁਛ ਤਾਂ ਕਣਕ ਕੁਣਕ ਦੇ ਪੈਸੇ ਆਏ ਪਏ ਆ ਨਾ, ਕਢਾਉਣ ਵਾਲਿਆਂ ਦੀ ਭੀੜ ਹੁੰਦੀ ਆ, ਇੱਕ ਗਰਮੀ ਬਾਹਲੀ ਹੋਈ ਪਈ ਐ।
ਹੋਰ। ਹੋਰ।
ਐਂ ਤਾਂ ਹੈ ਹਜੇ ਵੀ ਚੱਲ ਆਪਣਾ।
ਤੈਨੂੰ ਵੀ ਖੇਚਲਾ ਕਰਾਤੀ ਕੁੜੀਏ ਮੈਂ।
ਹੋਰ ਇੱਕ ਆਇਆ ਨਾ, ਵਧੀਆ ਕੰਮ ਬਣ ਗਿਆ ਆਪਣਾ। ਚੱਲ ਹੁਣ ਤੂੰ ਦੱਸੀ ਨਾ ਘਰੇ ਇਹਨਾਂ ਨੂੰ।
ਨਹੀਂ ਦੱਸਦੀ।
ਹੋਰ ਐਵੇਂ ਫਿਰ ਉਹ ਕਰਨਗੇ। ਇੱਥੇ ਹੀ ਬਹਿ ਜਾਈਏ।
ਹੋਰ।
ਲੈ ਮੈਂ ਚਾਹ ਦੀ ਘੁੱਟ ਕਰਕੇ ਲਿਆਉਣੀ ਐ।
ਹੋਰ ਹੁਣ ਤਾਂ ਚਾਹ ਬਣਾ ਲਾ ਕੇ ਜਰਕਦੇ ਨੇ, ਫਿਰ ਕਰਦੇ ਆ ਕੋਈ ਗੱਲਬਾਤ।
ਕੋਈ ਨਹੀਂ, ਰਹਿ ਜੀ ਤੂੰ, ਤੇਰਾ ਕੀ ਘਰ ਨੀਗਾ?
ਨਾ ਕੋਈ ਨਾ, ਚੱਲ ਮੈਂ ਕੇਰਾਂ ਤਾਂ ਜਾਊਂਗੀ।
ਨਾ ਚੱਲ ਗਈ।
ਅੰਦਰ ਬਹਿ ਜਾਂਦੀ ਹਾਂ, ਚਲੋ ਪੱਖੇ ਹੇਠਾਂ, ਗਰਮੀ ਵਾਲੀ ਹੋਈ ਪਈ ਆ ਤਾਂ ਪੈਣੀ ਹੈ।
ਬਹਿ ਜਾ, ਬਹਿ ਜਾ ਪੁੱਤ।
ਥੱਕ ਜਾਈਦਾ, ਘਰੇ ਵੀ ਨੀ ਧੰਦੇ ਲੋਟ ਆਉਂਦੇ ਸਾਰਾ ਦਿਨ।
ਮਿਲ ਗਿਆ ਪੁੱਤ ਪੰਜ ਲੱਖ ਰੁਪਇਆ?
ਹਾਂ, ਉਹ ਪੰਜ ਲੱਖ ਤਾਂ ਮੈਂ ਉਧਰ ਹੀ ਪਵਾਤਾ ਸੀਗਾ।
ਚੱਲ ਵਧੀਆ ਹੋ ਗਿਆ।
ਹਾਂ।
ਪੰਜਾਹ ਲਾ- ਅਹ ਹਜ਼ਾਰ ਰੁਪਏ ਤੇ ਭਰਾ ਨੂੰ ਦੇ ਦੀ ਪੁੱਤ।
ਹਾਂ, ਇਹ ਵੀ ਦੇਖੋ ਪੈਨਸ਼ਨ ਖਾਈ ਜਾਂਦਾ, ਵੀਹ ਹਜ਼ਾਰ ਰੁਪਏ ਪੈਨਸ਼ਨ ਦਾ ਆਉਂਦਾ ਚੜੇ ਮਹੀਨੇ।
ਹਾਂ। ਤੇ ਫਿਰ ਮੈਂ ਵੀ ਰੋਟੀ ਖਾਣੀ ਐ।
ਰੋਟੀ ਖਾਣੀ ਹੈ ਕੋਈ ਨਾ, ਤੂੰ ਸਮਾਂ ਦਸ ਹਜ਼ਾਰ ਮੈਨੂੰ ਦਿਆ ਕਰ, ਮੈਨੂੰ ਪੰਜਾਹ ਪੰਜ ਲੱਖ ਦੀ ਲੋੜ ਹੈਗੀ।
ਕੋਈ ਨੀ ਪੁੱਤ, ਫਿਰ ਮੈਂ ਮੈਨੂੰ ਘਰੋਂ ਕੱਢਣਗੇ।
ਹੋਰ ਮੈਂ ਉਹ ਵੀ ਹੁਣ ਨਾ ਕੋਠੀ ਪਾਉਣੀ ਹੈਗੀ, ਤਾਂ ਕਰਕੇ ਉਹ ਕਰਿਆਗਾ।
ਪੁੱਤ ਪੁੱਛ ਲੈ ਪ੍ਰਾਹੁਣੇ ਨੇ ਪੈਸੇ ਆ ਗਏ ਕਿ ਨਾ?
ਹਾਂ, ਉਹਦੇ ਨਾਲ ਤਾਂ ਮੇਰੀ ਹੋ ਗਈ ਸੀ ਗੱਲ, ਕਹਿੰਦਾ ਸੀਗਾ ਪੈਸੇ ਤਾਂ ਆ ਗਏ। ਤੇ ਹੁਣ ਤਾਂ ਕਰਕੇ ਹੈਗਾ, ਹੁਣ ਰੋਟੀ ਖਾਣੀ ਆ, ਜ਼ਮੀਨ ਵੀ ਇਹ ਰੱਖੀ ਬੈਠੇ ਆ, ਬਾਕੀ ਵੀਹ ਹਜ਼ਾਰ ਰੁਪਏ ਤੇਰੀ ਪੈਨਸ਼ਨ ਦਾ ਖ- ਖਾਈ ਜਾਂਦੇ ਨੇ।
ਕੋਈ ਨੀ ਪੁੱਤ, ਫਿਰ ਕੀ ਹੋ ਗਿਆ, ਕੋਈ ਨੀ।
ਹੋਰ ਕੋਈ ਵਾਲੀ ਗੱਲ ਨਹੀਂ ਨਾ, ਹੁਣ ਤੂੰ ਮਾੜਾ ਮੋਟਾ ਮੇਰੇ ਕੰਨੀ ਵੀ ਦੇਖਿਆ ਕਰ। ਐ ਥੋੜੀ ਹੁੰਦਾ ਵੀ ਵਿਆਹ ਤੇ ਚੱਲ ਉਹ ਕਰਤਾ ਵੀ ਹਿੱਸਾ ਮੁੱਕ ਗਿਆ, ਹੁਣ ਹਿੱਸਾ ਵੀ ਰੱਖੀ ਬੈਠੇ ਹੋਗੇ, ਜੇ ਪੰਜ ਲੱਖ ਦੇ ਤਾਂ ਐਡੀ ਕਿੱਡੀ ਕੁ ਗੱਲ ਹੈਗੀ। ਅਸੀਂ ਤਾਂ ਹੁਣ ਨਾ ਪੰਜ ਲੱਖ ਕਿੱਦ- ਆਹ ਕਿੱਦਣ ਸੋਚੀ ਜਾਂਦੇ ਸੀ ਵੀ ਮਿਸਤਰੀ ਲਾਉਣਾ ਗਾ, ਤੇ ਹੁਣ ਚੱਲ ਆ ਵਧੀਆ ਹੋ ਗਿਆ, ਪੰਜ ਲੱਖ ਰੁਪਈਆ ਆ ਗਿਆ, ਕੁਛ ਤਾਂ ਮੇਰਾ ਹੱਥ ਸਰੂ ਇਹਦੇ ਨਾਲ, ਨਹੀਂ ਕਿਸੇ ਦੇ ਭਾਂਡੇ ਪੈਣਾ ਪੈਂਦਾ।
ਕੋਈ ਨੀ ਪੁੱਤ, ਤੇਰੇ ਭਰਾ ਨੂੰ ਵੀ ਦੇ ਦੀ, ਕੋਈ ਗੱਲ ਨੀ।
ਲੈ ਮਾਂ, ਤੂੰ ਤਾਂ ਉਸੇ ਦੀ ਸੋਚੀ ਜਾਨੀ, ਇਹ ਕੋਈ ਗੱਲ ਹੋਈ ਲੈ?
ਫਿਰ ਉਹ ਵੀ ਗੱਲ ਚ ਗੁੱਠਾ ਦਿੰਦੇ ਨੇ ਵੀ ਸਾਰੇ ਕੁੜੀ ਨੂੰ ਦੇ ਦਿੱਤੇ ਤੇ।
ਲੈ ਐ ਕਿਵੇਂ ਕਹਿਣਗੇ ਤੈਨੂੰ, ਤੂੰ ਕਹਿ ਦੀ ਭਾਈ ਮੈਂ ਤਾਂ ਕਹਦੇ ਉਹਨੇ ਦੇਣੇ ਸੀਗੇ, ਫਿਰ ਕੀ ਹੋ ਗਿਆ ਜੇ, ਐਡੀ ਕਿੱਡੀ ਕੁ ਗੱਲ ਹੈਗੀ ਇਹ।
ਕੋਈ ਨੀ।
ਮਾੜੇ ਜਿਹੇ ਤੂੰ ਵੀ ਕਰੜੀ ਰਿਹਾ ਕਰ ਨਾ, ਉਹਨਾਂ ਨੂੰ ਡਰ ਕੇ ਨਾ ਨਾ ਰਿਹਾ ਕਰ, ਐ ਤਾਂ ਉਹ ਤੇਰੇ ਸਿਰ ਚੜ ਚੜ ਜਾਣਗੇ ਜਮਾ ਫਿਰ।
ਕੀ ਕਰਾਂ ਪੁੱਤ ਫਿਰ ਹੁਣ?
ਲੈ ਕਰਨ ਨੂੰ ਤੂੰ ਸਭ ਕੁਝ ਕਰ ਸਕਦੀ ਹੈਗੀ, ਫਿਰ ਕੀ ਹੋ ਗਿਆ ਜੇ ਮੈਨੂੰ ਪੰਜ ਲੱਖ ਦੇਤਾ, ਉਹਨੂੰ ਵੀਹ ਸਾਲ ਹੋ ਗਏ ਪੈਨਸ਼ਨ ਖਾਈ ਜਾਂਦਾਗਾ।
ਚੱਲ ਚੱਲ ਪੁੱਤ, ਤੇਰੀ ਮਰਜ਼ੀ ਹੈ ਫਿਰ।
ਨਾਲੇ ਹੋਰ ਹਿੱਸਾ ਖਾਈ ਜਾਂਦਾ ਕਿੱਦੇ ਦਾ। ਐ ਥੋੜੀ ਆ ਵੀ ਤੁਸੀਂ ਮੇਰੇ ਵਿਆਹ ਤੇ ਵੀ ਕਿੰਨਾ ਕੁ ਲਾਇਆ ਸੀਗਾ, ਜੇ ਹੁਣ ਪੰਜ ਲੱਖ ਦੇਤਾ ਫਿਰ ਕਿੰਨਾ ਕੁ ਪੰਜ ਲੱਖ ਦੀ ਗੱਲ ਹੈਗੀ।
ਕੋਈ ਨੀ ਪੁੱਤ, ਤੇਰੀ ਮਰਜ਼ੀ ਹੈ ਪੁੱਤ।
ਹਾਂ, ਪੈਸੇ ਤਾਂ ਅਕਸਰ ਮੇਰੇ ਪਿਓ ਦੀ ਸੀਗੇ।
ਉਹ ਤਾਂ ਹੁਣ ਹੈਗੀ ਹੀ ਹੈ।
ਹਾਂ, ਤੇ ਫਿਰ ਬਾਕੀ ਪੈਨਸ਼ਨ ਵੀਹ ਸਾਲ ਹੋ ਗਏ ਖਾਂਦੇ ਨੂੰ ਉਹਨੂੰ, ਤੂੰ ਉਹ ਵੀ ਕਹੇ ਨਾ ਮਾੜਾ ਮੋਟਾ।
ਚੱਲ ਮਰ ਚੱਲ ਮਰਜ਼ੀ ਹੈ ਪੁੱਤ ਤੇਰੀ ਫਿਰ।
ਮਰਜ਼ੀ ਵਾਲੀ ਗੱਲ ਨਹੀਂ ਨਾ, ਤੂੰ ਆਪ ਕਹਿ ਭਾਈ ਮੈਂ ਦਿੱਤੇ ਆ ਕੁੜੀ ਨੂੰ ਆਪਦੇ ਹੱਥ ਨਾਲ, ਮਾਵਾਂ ਹੀ ਦਿੰਦੀਆਂ ਹੁੰਦੀਆਂ ਨੇ। ਹੁਣ ਜੇ ਮੇਰਾ ਪਿਓ ਹੁੰਦਾ ਚੱਲ ਮੈਂ ਉਹਨੂੰ ਕਹਿ ਦਿੰਦੀ, ਹੁਣ ਇੰਨਾ ਕੁ ਤਾਂ ਤੂੰ ਵੀ ਕਹਿ ਸਕਦੀ ਹੈਗੀ।
ਕਹੂੰਗੀ ਪੁੱਤ ਮੈਂ ਤਾਂ ਇਹ ਤਾਂ।
ਹੋਰ ਹੁਣ।
ਉਹ ਕਹਿੰਦਾ ਉਹਨੇ ਹਿਸਾਬ ਕਿਤਾਬ ਬਣਾ ਕੇ ਦੱਸਿਆ ਫਿਰ ਉਹਨੇ ਪੂਰਾ। ਉਹ ਕਹਿੰਦਾ ਦੱਸਾਂ ਤੁਹਾਨੂੰ ਵੀ ਇੰਨਾ ਲੱਗੂ ਤੁਹਾਡਾ ਭੈਣ ਆਈ ਹੋਈ ਆ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ? ਹੁਣੀ ਆਏ ਸੀਗੇ?
ਹਾਂ।
ਇਕੱਲੇ ਆਏ ਸੀਗੇ, ਨਾਲ ਬਾਈ ਵੀ ਆਇਆ ਸੀ?
ਨਾ ਬਈ, ਇਕੱਲੇ ਆਈ ਸੀਗੇ, ਬੱਸ ਤੇ ਆਈ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਆਉਣਾ ਉਧਰ ਥੋੜ੍ਹਾ ਜਾਣਾ ਪਰ ਕੀ ਬਣਾਈ ਜਾਂਦੇ ਆ ਉਧਰ। ਭੈਣ ਆਈ ਹੋਈ ਹੈ।
ਅੱਛਾ, ਆਪਾਂ ਨੂੰ ਪਤਾ ਹੀ ਨਹੀਂ।
ਹਾਂ, ਤੇ ਮਿਲ ਕੇ ਆਉਣਾ ਉਹਨਾਂ ਨੂੰ। ਉਹ ਦੁਪਹਿਰ
ਅੱਛਾ, ਕਦੋਂ ਆ ਭੈਣ? ਤੇ ਮੈਂ ਫੋਨ ਫੋਨ ਤਾਂ ਕਰਿਆ ਨੀ, ਦੱਸਿਆ ਨੀ।
ਦੁਪਹਿਰ ਦੇ ਮਾਤਾ ਨੇ ਫੋਨ ਕੀਤਾ ਹੋਣਾ ਉਹਨਾਂ ਨੂੰ।
ਅੱਛਾ, ਤੇ ਮੈਂ
ਹੂੰ। ਪਤਾ ਨਹੀਂ, ਪੁੱਛ ਲਓ ਤੁਸੀਂ ਕਿਵੇਂ ਆਏ ਕਿਵੇਂ, ਮੈਂ ਤਾਂ ਪੁੱਛਿਆ ਵੀ ਨੀ, ਬਸ ਮੈਂ ਤਾਂ ਬਸ ਸਿਰ ਸੁੱਖ ਪੁੱਛ ਕੇ ਆਇਆ।
ਚਲ ਮੈਂ ਜਾ ਆਈ ਜਾ।
ਜਾ ਮਾੜਾ ਜਿਹਾ, ਕੀ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਬਈ, ਠੀਕ ਹੋ?
ਹੋਰ ਭਾਬੀ ਕਿਵੇਂ, ਠੀਕ ਹੋ?
ਹਾਂ ਵਧੀਆ। ਕਦੋਂ ਆਏ ਸੀ?
ਬਸ ਅੱਜ ਹੀ ਆਈ ਸੀਗੀ, ਥੋੜਾ ਜਿਹਾ ਟਾਈਮ ਹੋ ਗਿਆ।
ਅੱਛਾ, ਫੋਨ ਫਾਨ ਹੀ ਨਹੀਂ ਕਰਿਆ ਅਚਾਨਕ ਹੀ?
ਬਸ ਉਹ ਨਾ ਮੈਂ ਇੱਧਰ ਮੋੜ ਆਈ ਹੋਈ ਸੀਗੀ, ਮੈਂ ਕਿਹਾ ਚੱਲ ਪਿੰਡ ਜਾ ਆਈਏ।
ਅੱਛਾ, ਚੱਲ ਵਧੀਆ ਕੀਤਾ, ਦੱਸ ਦਿੰਦੀ, ਅਸੀਂ ਨਾ ਜਾਂਦੇ, ਲੇਟ ਵਗ ਜਾਂਦੇ। ਚੱਲ।
ਬਸ ਮੇਰੀ ਗੱਲ ਹੋਈ ਨੀ ਗੀ ਨਾ, ਚਾਂ ਚੱਕ ਜੀ ਰਾਏ ਜੀ ਬਣ ਗਈ, ਮੈਂ ਕਿਹਾ ਚੱਲ ਜਾ ਆਉਂਦੇ ਆਂਗੇ।
ਅੱਛਾ, ਚੱਲ ਵਧੀਆ ਕਰਿਆ। ਮੁੰਡੇ ਨੂੰ ਨਹੀਂ ਲੈ ਕੇ ਆਏ ਨਾਲ?
ਮੁੰਡਾ ਸਕੂਲ ਗਿਆ ਹੋਇਆ ਸੀਗਾ।
ਇਕੱਲੇ ਆਏ ਹੋ ਫਿਰ ਤੁਸੀਂ ਬੱਸ ਤੇ?
ਹਾਂ, ਬਸ ਤੇ ਮੈਂ ਇਕੱਲੀ ਆ ਗਈ ਸੀਗੀ। ਹਾਂ, ਤੇ ਤੁਸੀਂ ਬਾਹਲਾ ਹੀ ਟਾਈਮ ਲਾਇਆ ਏ।
ਅੱਛਾ ਅੱਛਾ, ਠੀਕ ਹੈ। ਅਸੀਂ ਫਿਰ ਤੇਰਾ ਵੀਰਾ ਨਾ ਹਿਸਾਬ ਕਿਤਾਬ ਜਿਹਾ ਕਰਨ ਗਿਆ ਸੀ, ਮੈਂ ਆਪਣੇ ਕੱਪੜੇ ਕੁੱਪੜੇ ਜਿਹੇ ਲੈਣ ਚਲੀ ਗਈ ਸੀ ਨਾਲ।
ਅੱਛਾ,
ਮੈਂ ਕਿਹਾ ਚੱਲ ਕੱਪੜੇ ਕੁੱਪੜੇ ਨਾ ਸੋਡਾ ਸੂਟ ਲਿਆਂਦਾ ਨਾ ਮੰਮੀ ਦਾ ਨਾ ਮੈਂ ਆਪਣਾ।
ਐਂ ਤਾਂ ਹੈਗਾ, ਮੈਨੂੰ ਤਾਂ ਕੀ ਸੀਗਾ ਸੋਚ।
ਤੇ ਲੈ ਫੇਰ ਕੀ ਹੋ ਗਿਆ?
ਨਹੀਂ, ਫਿਰ ਕੀ ਹੁੰਦਾ ਗਾ, ਆਪਦੇ ਲਿਆਉਣੇ ਨਾ।
ਨਹੀਂ, ਜਦੋਂ ਅਸੀਂ ਆਪਦੇ ਬਣਾਏ ਸੀਗੇ, ਇੱਕੋ ਜਿਹੇ ਲਿਆਂਦੇ, ਆਪਣੇ ਦੋਨਾਂ ਦੇ ਰੰਗਾਂ ਦੇ ਫਰਕ ਆ ਬਸ।
ਅੱਛਾ।
ਤੇ ਹਾਂ, ਇੱਕੋ ਜਿਹੇ ਲਿਆਂਦੇ ਹੈਗੇ। ਤੇ ਸੋ ਕਦੇ ਦੱਸ ਦਿੰਦੀ, ਪਹਿਲਾਂ ਫੋਨ ਕਰ ਦਿੰਦੀ, ਨਾਲ ਲੈ ਜਾਂਦੇ, ਤੈਨੂੰ ਆਦੀ ਪਸੰਦ ਦੇ ਲੈ ਆਉਂਦੀ।
ਬਸ ਮੈਂ ਤਾਂ ਉਹੀ ਆ ਗਈ ਨਾ ਚਾਂ ਚੱਕ ਜੇ ਚੱਲ।
ਚਲੋ ਵਧੀਆ ਕੀਤਾ ਆ ਗਏ।
ਹਾਂ, ਮੈਂ ਤਾਂ ਕਿਹਾ ਘਰੇ ਹੋਵੋਗੇ, ਚੱਲ ਮੈਨੂੰ ਤਾਂ ਕੀ ਪਤਾ ਸੀ ਵੀ ਤੁਸੀਂ ਆਏ।
ਨਹੀਂ, ਵਧੀਆ ਕੀਤਾ ਤੁਸੀਂ ਆ ਗਏ ਹਨਾ।
ਹਾਂ
ਤੇ ਚਾਹ ਚੂ ਪੀ ਲਈ?
ਹਾਂ, ਨਾ ਚਾਹ ਪੀ ਲਈ ਸੀਗੀ ਬਾਈ।
ਕੋਈ ਨਾ, ਮੈਂ ਹੋਰ ਬਣਾ ਲੈਣੀ ਹੈਗੀ।
ਨਾ ਨਾ, ਬਸ ਚਾਹ ਤਾਂ ਪੀ ਲਈ।
ਤੇ ਉਹ ਫਿਰ ਤੇਰਾ ਵੀਰਾ ਰੰਗ ਰੁੰਗ ਜਾਂ ਘਰ ਨੂੰ ਰੰਗ ਜਿਹਾ ਕਰਾਉਣਾ ਸੀਗਾ ਉੱਥੇ, ਮੈਨੂੰ ਲੱਗਦਾ ਉਹਨਾਂ ਦੇ ਕਾਫੀ ਟਾਈਮ ਲਾਇਆ ਹਿਸਾਬ ਸੂਬ ਜਿਹਾ ਕਰਕੇ ਕਹਿੰਦੇ। ਹਾਂ, ਉਹਨਾਂ ਨੂੰ ਟਾਈਮ ਤਾਂ ਲੱਗ ਗਿਆ।
ਠੀਕ ਆ ਫਿਰ। ਹਾਂ ਹਾਂ, ਮੈਂ
ਜੇ ਤੁਸੀਂ ਦੱਸਿਆ ਹੁੰਦਾ ਸੀ ਉਦੋਂ ਹੀ ਆ ਜਾਂਦੇ ਫਿਰ ਤਾਂ, ਜਾਂਦੇ ਨਾ ਅੱਜ ਕੱਲ੍ਹ ਨੂੰ ਵਗ ਜਾਂਦੇ।
ਮੈਂ ਵੀ ਤੁਹਾਨੂੰ, ਹਾਂ ਹਾਂ, ਤੁਹਾਨੂੰ ਉਡੀਕੀ ਜਾਂਦੀ ਸੀਗੀ, ਮੈਂ ਵੀ ਜਾਣਾ ਸੀਗਾ।
ਅੱਛਾ, ਚੱਲ ਰਹੋ ਤੁਸੀਂ ਅੱਜ ਕੱਲ੍ਹ ਨੂੰ ਵਗ ਜਾਓ।
ਹਾਂ, ਬਸ ਮੈਂ ਨਹੀਂ, ਮੈਂ ਰਹਿਣਾ ਤਾਂ ਹੈ ਨਹੀਂਗਾ, ਅਸੀਂ ਵੀ ਸਾਡੇ ਮਿਸਤਰੀ ਜੀ ਦਾ ਸੋਚੀ ਜਾਂਦੇ ਹਾਂ, ਲਾਵਾਂਗੇ ਉੱਥੇ।
ਅੱਛਾ, ਮਿਸਤਰੀ ਲਾਉਣਾ ਹੈ, ਠੀਕ ਹੈ।
ਹਾਂ ਹਾਂ, ਫਿਰ ਤੈਨੂੰ ਪਤਾ ਗਾ ਵੀ ਹੁਣ ਘਰੇ ਸਰਦਾ ਹੈ ਨਹੀਂ।
ਹਾਂ, ਇਹ ਤਾਂ ਹੈਗਾ ਬਈ। ਕੋਈ ਨਾ ਫਿਰ ਜੇ ਜਮੀ ਨਹੀਂ ਸਰਦਾ, ਜਾਣਾ ਹੀ ਹੈ, ਫਿਰ ਤੇਰਾ ਵੀਰਾ ਚੜਾਇਆ ਆਊਗਾ, ਕੋਈ ਗੱਲ ਨਹੀਂ।
ਅੱਛਾ, ਨਾ ਕੋਈ ਨਾ।
ਚੱਲ ਫਿਰ ਦੇਖ ਲਾ ਬਈ ਕਿਵੇਂ ਤੇਰੀ ਮਰਜ਼ੀ ਹੈ, ਤੇਰਾ ਵੀਰਾ ਚੜਾਇਆ ਆਊਗਾ, ਨਹੀਂ ਤਾਂ ਫਿਰ ਤੈਨੂੰ ਸ਼ਾਮ ਨੂੰ।
ਕੀ ਗੱਲਬਾਤ ਹੋ ਗਈ ਤੁਹਾਡੀ?
ਨਾ ਕੋਈ ਨਾ, ਕਰਦੇ ਆ।
ਕੁਛ ਨਹੀਂ ਗੱਲਬਾਤ ਤਾਂ ਭੈਣ ਆਈ ਸੀਗੀ, ਮੈਂ ਕਿਹਾ ਸੀ ਮੈਂ ਦੱਸ ਕੇ ਨਹੀਂ ਆਈ ਅੱਜ, ਫੋਨ ਫਾਨ ਕਰਿਆ ਹੀ ਨਹੀਂ।
ਮੈਂ
ਮਾਤ ਮੈਂ ਮਾਤਾ ਨੂੰ ਪੁੱਛ ਕੇ ਆਇਆ ਹੁਣ, ਇਹਦਾ ਕੰਮ ਹੋਰ ਹੀ ਟੇਢਾ ਕਰੀ ਬੈਠੀ ਹੈਗੀ।
ਕੀ ਹੋ ਗਿਆ?
ਇਹ ਤਾਂ ਜਿਹੜੇ ਪੈਸੇ ਆਏ ਸੀ ਕਿਤੇ ਗੌਰਮੈਂਟ ਵੱਲੋਂ ਅਹ ਬਾਪੀ ਦੇ ਫੌਜ ਦੇ ਵਿੱਚੋਂ, ਤੇ ਉਹ ਬੈਂਕ 'ਚ ਆਏ ਸੀਗੇ, ਉਹ ਪੰਜ ਲੱਖ ਰੁਪਏ ਕਢਾ ਲਏ ਇਹ।
ਅੱਛਾ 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 ਭੈਣੇ, ਤੂੰ
ਹਾਂ।
ਨਾ ਮੈਂ
ਮੈਨੂੰ ਦੱਸਿਆ ਹੀ ਨਹੀਂ ਭੈਣੇ, ਕੀ ਗੱਲ? ਮੈਂ ਤੈਨੂੰ ਕਦੋਂ ਦੀ ਪੁੱਛੀ ਜਾਂਦੀ, ਕਿਵੇਂ ਆਏ ਸੀ, ਕੰਮ ਆਏ ਸੀ ਕੋਈ?
ਮੈਂ ਤਾਂ ਤੈਨੂੰ ਕਿਹਾ ਸੀ ਨਾ, ਉਸ ਤੇ ਮੌੜ ਆਏ ਸੀਗੇ, ਉਵੇਂ ਤੁਹਾਨੂੰ ਕਿਸੇ ਨੇ ਗਲਤ ਫੈਮਿਲੀ ਪਾ।
ਨਹੀਂ ਨਹੀਂ, ਮੈਂ ਹੁਣ ਪੁੱਛ ਕੇ ਆਇਆ, ਕਹਿੰਦੇ ਅਸੀਂ ਦੋਨੇ ਜਾਣੇ ਬੈਂਕ 'ਚੋਂ ਕਢਾ ਕੇ ਪੰਜ ਲੱਖ ਰੁਪਈਆ ਤੇ ਬਾਈ ਦੇ ਦੇ ਅਕਾਊਂਟ 'ਚ ਪਵਾ ਤੇ ਮੋਬਾਈਲ ਰਾਹੀਂ।
ਨਹੀਂ ਨਹੀਂ, ਗਲਤ ਫਹਿਮੀ ਤਾਂ ਕਿਉਂ ਪਾਤੀ? ਨਾ ਭੈਣੇ, ਤਾਂ ਬੜਾ ਧੱਕਾ ਕਰਿਆ, ਇਹ ਕੀ ਗੱਲ ਆ?
ਫਿਰ ਇਹ ਮੇਰਾ ਹੱਕ ਹੈ ਨਹੀਂਗਾ?
ਨਹੀਂ ਫਿਰ ਇਹ ਧੋਖਾ ਥੋੜੀ ਹੁੰਦਾ ਹੈਗਾ। ਤੂੰ ਸਾਨੂੰ ਦੱਸਦੀ, ਫੋਨ ਕਰਦੀ, ਸਾਨੂੰ ਤਾਂ ਹੀ ਨਹੀਂ ਪਤਾ ਵੀ ਕਦੋਂ ਕੀ ਬਣ ਗਿਆ। ਸਾਡੇ ਦੋ ਘੰਟੇ ਘਰੋਂ ਜਾਣ ਮਗਰੋਂ ਇਹ ਨਾ ਕੁਝ ਬਣ ਗਿਆ।
ਨਹੀਂ, ਫਿਰ ਉਹ ਤਾਂ ਹੁਣ ਮੈਨੂੰ ਚਾਹੀਦੇ ਨੇ।
ਇਹਦਾ ਮਤਲਬ ਤੂੰ ਚੋਰੀ ਆਈ ਆ ਸਾਥੋਂ, ਤਾਂ ਹੀ ਸਾਨੂੰ ਮੇਰਾ ਮੱਥਾ ਤਾਂ ਠਿਣਕਿਆ ਸੀ। ਮੈਂ ਕਿਹਾ ਫੋਨ ਨਹੀਂ ਕਰਿਆ ਭੈਣ ਨੇ, ਨਹੀਂ ਦੱਸ ਕੇ ਆਉਂਦੀ ਅੱਗੇ ਤਾਂ ਸਾਨੂੰ।
ਨਹੀਂ, ਉਹ ਤਾਂ ਫਿਰ ਮੈਨੂੰ ਮੈਨੂੰ ਤਾਂ ਬੇਬੇ ਨੇ ਦਿੱਤੇ ਆ ਨਾ, ਬੇਬੇ ਨੂੰ ਮੈਂ ਨਾਲ ਲੈ ਕੇ ਗਈ ਆ, ਬੇਬੇ ਨੇ ਦਿੱਤੇ ਨੇ ਉਹ ਤਾਂ।
ਬੇਬੇ ਨੂੰ ਕੀ ਕਹਿਣਾ ਗਾ, ਤੂੰ ਮਾੜਾ ਜਿਹਾ ਦੇਖ, ਤੇਰਾ ਭਰਾ ਕਣੀ ਦੇਖ ਚੰਦਰੀਏ, ਤੂੰ ਐਡੇ ਕਿੱਡੇ ਕਸੀ ਵਕਤਾ ਵਾਰਾਂਗੇ। ਚੁੱਪ ਕਰਕੇ ਭੈਣੇ ਤੂੰ ਪੰਜ ਲੱਖ ਰੁਪਈਆ ਤੂੰ ਤਾਂ ਮੌਜ ਨਾਲ ਅੱਛਾ ਪਵਾ ਲਿਆ, ਅਸੀਂ ਕਿੱਧਰ ਜਾਈਏ ਫਿਰ? ਰੋਟੀ ਤਾਂ ਅਸੀਂ ਦਿੰਨੇ ਆ ਮਾਈ ਨੂੰ।
ਤੇ ਤੁਸੀਂ ਨਹੀਂ, ਤੁਸੀਂ ਪੈਨਸ਼ਨ ਨਹੀਂ ਖਾਈ ਜਾਂਦੇ ਉਦੋਂ ਦੀ?
ਪੈਨਸ਼ਨ ਦਾ ਕੀ ਹੈ ਭੈਣੇ, ਪੈਨਸ਼ਨ ਦਾ ਵੀਹ ਹਜ਼ਾਰ ਰੁਪਈਆ ਆਉਂਦਾ, ਉਹਨੂੰ ਵੀਹ ਹਜ਼ਾਰ ਤਾਂ ਦਵਾਈ ਦੀ ਲੱਗ ਜਾਂਦਾ ਉਹਦਾ।
ਤੇ ਫਿਰ ਵੀਹ ਹਜ਼ਾਰ ਨਾਲ ਵੀ ਸਾਲ ਦਾ ਦੋ ਚਾਲੀ ਵੜ ਗਿਆ।
ਨਹੀਂ ਨਹੀਂ ਬਈ, ਕਿਤੋਂ ਨਾ ਕਾਨੂੰਨ ਨਹੀਂ ਹੈਗਾ। ਪਹਿਲੀ ਗੱਲ ਤਾਂ ਤੂੰ ਸਾਨੂੰ ਦੱਸ ਕੀ ਹੁੰਦੀ,
ਤੇ ਬਾਕੀ ਖਾਂਦਿਆਂ ਨੂੰ ਵੀਹ ਸਾਲ ਹੋ ਗਏ ਤੁਹਾਨੂੰ।
ਤੇ ਪੈਸੇ ਤਾਂ ਕਿਸੇ ਕੋਲ ਵੀ ਨਹੀਂ ਤੂੰ ਲਿਜਾ ਸਕਦੀ। ਤੇਰਾ ਵਿਆਹ ਕਰਤਾ, ਵਿਆਹ ਤੀ ਵਰਤੀ, ਹੁਣ ਤੂੰ ਹੁਣ ਤੂੰ ਆਪਦੇ ਘਰ ਵਾਰਦੀ ਆ।
ਤੇ ਫਿਰ ਤੇ ਨਹੀਂ, ਤੁਸੀਂ ਜਿਵੇਂ
ਸਾਡੇ ਤਾਂ ਅਸੀਂ ਤਾਂ ਅੱਜ ਪਾਪੜ ਵੇਲਦੇ ਤੁਰੇ ਫਿਰਦੇ ਆ, ਹਿਸਾਬ ਕਿਤਾਬ ਕਰਕੇ ਆ, ਸਾਡੇ ਕਣੀ ਤਾਂ ਇੰਨਾ ਪੈਸਾ ਟੁੱਟ ਗਿਆ ਆੜਤੀਏ ਦਾ, ਅਸੀਂ ਤਾਂ ਅੱਗੇ ਕਰਜ਼ਈ ਹੋਏ ਬੈਠੇ ਆ। ਤੂੰ ਆਪਦੇ ਭਰਾ ਕਣੀ ਦੇਖ, ਬਾਥਰੂਮਾਂ ਨੂੰ ਗੇਟ ਨਹੀਂ ਲੱਗੇ, ਘਰ ਦਾ ਬੁਰਾ ਹਾਲ ਹੋਇਆ ਪਿਆ।
ਜਿਹੜੀ ਤੁਸੀਂ ਮੈਂ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਸੀਂ ਉਹੀ ਕਹਿ ਵੀ ਆਏ ਨਾ ਕਰ।
ਨਾ ਭੈਣੇ, ਸਿੱਧੀ ਹੋ ਕੇ ਪੈਸੇ ਦੇ ਦੇ, ਠੀਕ ਹੈ?
ਨਹੀਂ, ਪੈਸੇ ਤਾਂ ਨਹੀਂ ਮੈਂ
ਨਹੀਂ ਫੇਰ ਦੇਖ ਲੈ ਤੈਨੂੰ।
ਭਾਈ ਗੁਰਪ੍ਰੀਤ, ਮੈਂ ਸੁਣਦਾ ਨਾ, ਢਾਈ ਲੱਖ ਰੁਪਏ ਤੂੰ ਰੱਖ ਲੈ ਤੇ ਢਾਈ ਲੱਖ ਰੁਪਏ ਅਸੀਂ ਰੱਖ ਲੈਂਦੇ ਹਾਂ।
ਚੱਲ ਭਾਈ ਐਂ ਕਰ ਸਕਦੇ ਆ।
ਚਲ ਐਂ ਕਰ ਲੈਂਦੇ ਆ, ਚੱਲ ਜਿਵੇਂ ਤੇਰਾ ਜੀ ਖੁਸ਼ ਹੈਗਾ, ਐਵੇਂ ਬ- ਵੱਧ ਜੂਗਾ, ਰਿਸ਼ਤੇਦਾਰੀ ਟੁੱਟ ਜੂ, ਕੋਈ ਫਾਇਦਾ ਨਹੀਂ ਗਾ।
ਨਹੀਂ ਫਿਰ ਤੂੰ ਆਖਰ ਨੂੰ ਵਰਤਣਾ ਤਾਂ ਭੈਣ ਭੈਣ ਭਰਾ ਭੈਣ ਭਰਜਾਈ ਨਾਲ, ਸਾਡੇ ਨਾਲ ਹੀ ਵਰਤਣਾ, ਭਾਈ ਭਰਜਾਈ ਨਾਲ।
ਉਹ ਦੇਖੀ ਜਾਊ ਅੜੀਏ, ਜਦੋਂ ਵਰਤਾਂਗੇ ਉਦੋਂ ਦੇਖੀ।
ਐਵੇਂ ਲੱਗਦਾ ਕੱਲਾ ਪੈਸਾ ਵੀ ਨਹੀਂ ਹੁੰਦਾ। ਹੁਣ ਮਾਂ ਕਿੰਨਾ ਕੁ ਚਿਰ ਬੈਠੀ ਐ?
ਜਿੰਨਾ ਚਿਰ ਜਿੰਨਾ ਚਿਰ ਮੇਰੀ ਮਾਂ ਬੈਠੀ ਆ, ਉਹਨਾਂ ਚਿਰ ਮੇਰੀ ਅਹ, ਰਿਸ਼ਤੇਦਾਰੀ ਹੈਗੀ ਆ, ਆਊਂ ਜਾਊਂਗੀ, ਉਦੋਂ ਬਾਅਦ ਦੇਖੀ ਜਾਊ।
ਨਹੀਂ, ਇਹ ਤਾਂ ਤੂੰ ਦਿਮਾਗ ਚੋਂ ਕੱਢ ਦੇ। ਭਾਈ ਭਰਜਾਈਆਂ ਨਾਲ ਹੀ ਰਿਸ਼ਤੇਦਾਰੀ ਹੁੰਦੀ ਹੈ, ਕੱਲਾ ਪੈਸਾ ਵੀ ਮੁੱਖ ਨਹੀਂ ਹੁੰਦਾ। ਜੇ ਤੇਰੀ ਨਣਦ ਤੇਰੇ ਨਾਲ ਐ ਕਰੇ ਤੇ ਤੇਰੇ ਦਿਲ ਤੇ ਕੀ ਗੁਜ਼ਰੇ?
ਫਿਰ ਦੱਸੋ ਤੁਸੀਂ, ਫਿਰ ਤੁਸੀਂ ਸਾ- ਸਾਡੇ ਹਾਲਾਤਾਂ 'ਚ ਆਉਂਗੇ, ਤੁਸੀਂ ਸਾਡੇ ਥਾਂ ਤੁਸੀਂ ਹੋਵੋ, ਤੁਹਾਡੇ ਤੋਂ ਤੁਸੀਂ ਕੀ ਕਰੋਗੇ ਉਹਦਾ ਉਹ ਦੱਸੋ।
ਇੰਨਾ ਜ਼ੁਲਮ ਨਾ ਕਰ ਤੂੰ। ਤੂੰ ਵਿਆਹ ਤੀ ਵਰਤੀ, ਘਰ-ਬਾਰ ਦੀ ਕਰਤੀ ਸਾਰਾ, ਤੇਰੇ ਨਾਲ ਅਸੀਂ ਜਿੰਨੇ ਜੀ ਤੇਰੇ ਦੁੱਖ ਦੇ ਸੁੱਖ ਦੇ ਅਸੀਂ ਖੜਦੇ ਆ, ਪਰ ਨਾ ਇਹ ਧੱਕਾ ਹੈਗਾ। ਜੇ ਤੇਰੀ ਨਣਦ ਤੇਰੇ ਨਾਲ ਐ ਕਰੇ, ਬਸ ਤੂੰ ਐ ਸੋਚ ਲੈ ਵੀ ਫੇਰ ਤੈਨੂੰ ਕਿਵੇਂ ਲੱਗੂਗਾ।
ਇਹ ਗੱਲ ਤਾਂ ਮੈਂ ਸੋਚੀ ਨਹੀਂ ਗੀ ਵੀ ਜੇ ਕਿਤੇ ਮੇਰੀ ਨਣਦ ਮੈਥੋਂ ਹਿੱਸਾ ਮੰਗੇ ਜਾਂ ਮੈਥੋਂ ਮੇਰੀ ਮਾਂ- ਅਹ ਸੱਸ ਤੋਂ ਪੈਸੇ ਲੈ ਕੇ ਜਾਵੇ ਤਾਂ ਮੇਰੇ ਤੇ ਕੀ ਬਣੀ।
ਹਾਂ, ਇਹ ਸੋਚ, ਭਾਈ ਭਰਜਾਈ ਆਖਰ ਨੂੰ ਕੰਮ ਆਉਣਗੇ, ਮਾਂ ਪਿਓ ਸਦਾ ਨਹੀਂ ਬੈਠੇ ਰਹਿੰਦੇ।
ਕੋਈ ਟੁੱਟਣ ਵਾਲੀਆਂ ਰਿਸ਼ਤੇਦਾਰੀਆਂ ਨਹੀਂ ਹੁੰਦੀਆਂ ਤੇ ਨਾ ਭੈਣ ਭਰਾ ਤੋੜ ਸਕਦੇ ਆ।
ਸਿਆਣੀ ਬਣ ਕੇ ਚੱਲ,
ਅਕਸਰ ਨੂੰ ਨਾ ਮੇਰੀ ਪੈਸੇ ਨੇ ਮੱਤ ਮਾਰਤੀ ਸੀ, ਮੈਨੂੰ ਇਹ ਨਹੀਂ ਪਤਾ ਵੀ ਜਿੱਥੇ ਭੈਣ ਭਾਈ ਖੜ ਜਾਓ ਉੱਥੇ ਪੈਸਾ ਨਹੀਂ ਕੰਮ ਆਉਂਦਾ।
ਪੈਸਾ ਨਹੀਂ ਖੜਦਾ। ਹਾਂ, ਸਹੀ ਗੱਲ ਆ ਫਿਰ। ਠੀਕ ਹੈ, ਅਸੀਂ ਜੀ ਆਈ ਨੂੰ ਕਹਿੰਦੇ ਆ ਤੈਨੂੰ।